ਕਿਸੇ ਟਾਈਮ ਵੀ ਫਾਰਮਰ ਦੇ ਰਿਜ਼ਲਟ ਨਹੀਂ ਆਇਆ ਤਾਂ ਅਸੀਂ ਪੈਸੇ ਵਾਪਸ ਕਰਨ ਤੱਕ ਦੀ ਵੀ ਹਿੰਮਤ ਰੱਖਦੇ ਆਂਗੇ। ਜੇ ਨਾ ਕੰਮ ਕਰਿਆ ਤਾਂ ਪੈਸੇ ਵਾਪਸ ਮਿਲਣਗੇ ਫਾਰਮਰ ਨੂੰ।
ਵੀਰੋ, ਅੱਜ ਦੀ ਵੀਡੀਓ ਦੇ ਵਿੱਚ A to Z ਸਪਰੇਹਾਂ ਦੇ ਰੇਟ ਦੱਸ ਦੇਣੇ ਨੇ ਤੁਹਾਨੂੰ, A to Z। ਇੰਨੇ ਟੈਕਨੀਕਲਾਂ ਦੇ ਰੇਟ ਕੋਈ ਬੰਦਾ ਨਹੀਂ ਵੀਡੀਓ ਦੇ ਵਿੱਚ ਦੱਸਦਾ, ਕਿਉਂਕਿ ਪੈਸਟੀਸਾਈਡ ਦੀਆਂ ਵੀਡੀਓ ਤੁਹਾਨੂੰ ਪਤਾ ਆਪਾਂ ਲਗਾਤਾਰ ਕਰਦੇ ਰਹਿੰਦੇ ਆ। ਤੇ ਜਿੰਨੇ ਰੇਟ ਇਸ ਸਾਲ ਬਾਈ ਨੇ ਦੇ ਦੇਣੇ ਨੇ, ਵੀ ਸਾਲ ਦੇ ਵਿੱਚ ਇਸ ਸੀਜ਼ਨ ਦੇ ਵਿੱਚ ਸਭ ਤੋਂ ਵੱਧ ਰੇਟ ਦੇਣ ਵਾਲਾ ਬੰਦਾ। ਇਹਨਾਂ ਦੀ ਆਪਾਂ ਪਿਛਲੇ ਸਾਲ ਵੀ ਵੀਡੀਓ ਪਾਈ ਸੀ ਤੇ ਪਿਛਲੇ ਸਾਲ ਦੀ ਵੀਡੀਓ ਦੇਖ ਕੇ ਇਹਨਾਂ ਨਾਲ ਜੋ ਕਸਟਮਰ ਜੁੜਿਆ ਉਹਦਾ ਕੋਈ ਉਲਾਂਭਾ ਨਹੀਂ ਆਇਆ, ਸਾਰਿਆਂ ਦਾ ਵਧੀਆ ਰਿਸਪੌਂਸ ਆ। ਤੇ ਬਾਈ ਕਿੱਥੋਂ ਕਿੱਥੋਂ ਕਿਸਾਨ ਚੱਲ ਕੇ ਆਏ?
ਵੀਰੇ, ਆਪਣੇ ਲਵੇ ਪੂਰੇ ਪੰਜਾਬ ਦੇ ਵਿੱਚੋਂ ਕਸਟਮਰ ਜੁੜਿਆ ਆਪਣੀ ਵੀਡੀਓ ਦੇਖਣ ਤੋਂ ਬਾਅਦ। ਆਪਣੇ ਨਾਲ ਅੱਜ ਤੱਕ ਉਹ ਕਸਟਮਰ ਉਦਾਂ ਹੀ ਚੱਲ ਰਹੇ ਨੇ, ਵਧੀਆ ਰਿਸਪੌਂਸ ਮਿਲ ਰਿਹਾ ਉਹਨਾਂ ਨੂੰ। ਆਪਣੇ ਪ੍ਰੋਡਕਟ ਦੇ ਵਿੱਚ ਦਮ ਹੈ ਤਾਂ ਆਪਣੇ ਨਾਲ ਅੱਜ ਵੀ ਉਹ।
ਤੇ ਪੂਰੇ ਪੰਜਾਬ ਦੇ ਵਿੱਚੋਂ ਹੀ ਕਸਟਮਰ ਜਾਂ ਬਾਹਰੋਂ ਵੀ ਆਇਆ?
ਹਾਂ, ਬਾਹਰੋਂ ਵੀਰੇ, ਜਿਵੇਂ ਹਰਿਆਣਾ ਲਾ ਲਓ, ਰਾਜਸਥਾਨ ਲਾ ਲਓ, ਹਿਮਾਚਲ ਸਾਈਡ ਤੋਂ।
ਵੀ ਪੰਜਾਬੀ ਟੱਚ ਦੇ ਲੋਕ।
ਹਾਂ, ਪੰਜਾਬੀ ਟੱਚ ਦੇ ਲੋਕ, ਬਾਗਬਾਨੀ ਖੇਤਰ ਹੈ ਜਿਵੇਂ ਹਿਮਾਚਲ ਦੇ ਵਿੱਚ, ਉਧਰੋਂ ਬਾਗਬਾਨੀ ਸਪਰੇਹਾਂ ਲੈਣ ਵਾਸਤੇ ਆਪਣੇ ਨਾਲ ਸਾਰੇ ਤਰ੍ਹਾਂ ਦਾ ਫਾਰਮਰ ਜੁੜਿਆ ਹੋਇਆ ਹੈ।
ਠੀਕ ਹੈ, ਜੁੜੇ। ਠੀਕ ਹੈ।
ਤੇ ਆਪਣੇ ਪ੍ਰੋਡਕਟ ਦੇ ਵਿੱਚ ਦਮ ਹੋਣ ਕਰਕੇ ਉਹ ਜ਼ਿਮੀਂਦਾਰ ਅੱਜ ਤੱਕ ਹੀ ਆਪਣੇ ਨਾਲ ਚੱਲ ਰਹੇ ਨੇ।
ਠੀਕ ਹੈ।
ਇਸੇ ਨੂੰ ਦੇਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਆਪਾਂ ਨੇ ਅੱਜ ਦੁਬਾਰਾ ਤੁਹਾਨੂੰ ਫੋਨ ਤੇ ਕੰਟੈਕਟ ਕਰਿਆ ਵੀ ਸਾਡਾ ਵੀਡੀਓ ਸ਼ੂਟ ਕਰੋ ਇੱਕ ਵਾਰ ਫੇਰ ਦੁਬਾਰਾ।
ਤੇ ਐਤਕੀ ਰੇਟ ਹੋਰ ਵੀ ਘੱਟ ਦੇ ਦੇਣੇ ਨੇ ਆਪਾਂ?
ਹਾਂ, ਐਤਕੀ ਵੀਰੇ ਜਿਹੜੇ ਰੇਟ ਨੇਗੇ, ਕੋਈ ਜਿਵੇਂ ਕਹਿ ਦਈਏ ਵੀ ਰੇਟ ਵਧੀਆ ਹੀ ਦੇ ਦੇਣੇ ਆ ਤੁਹਾਨੂੰ ਅਸੀਂ। ਅੱਜ 15 ਪ੍ਰੋਡਕਟਾਂ ਦੇ ਰੇਟ ਦੇ ਦੇਣੇ ਹੈਗੇ ਅੱਜ ਮਾਰਕੀਟ ਦੇ।
ਤੇ ਬਾਈ ਜਿਵੇਂ ਸਭ ਤੋਂ ਪਹਿਲਾਂ ਗੱਲ ਕਰ ਲਈਏ ਫੰਗੀਸਾਈਡ ਦੀ।
ਫੰਗੀ ਸਾਈਡ ਦੀ ਗੱਲ ਕਰੋ, ਜਿਵੇਂ ਬਾਈ ਕਸਟੂਡੀਆ ਲਾ ਲਓ ਤੁਸੀਂ। ਕਸਟੂਡੀਆ ਮੰਨ ਲਓ ਹੁਣ ਜਿਹੜੀ ਸਪਰੇਅ ਚੱਲਣੀ ਆ ਉਹ ਕਸਟੂਡੀਆ ਦੀ ਚੱਲਣੀ ਹੈਗੀ ਫੰਗੀ ਸਾਈਡ ਦੇ ਵਿੱਚ।
ਤੇ ਕਸਟੂਡੀਆ ਆਪਾਂ ਕੀ ਰੇਟ ਦੇ ਦਾਂਗੇ?
ਵੀਰੇ, ਕਸਟੂਡੀਆ ਆਪਣੇ ਕੋਲੇ ਮੰਨ ਕੇ ਚੱਲੋ ਟੈਕਨੀਕਲ ਆਪਣੇ ਕੋਲੇ 700 ਰੁਪਏ ਦੇ ਵਿੱਚ ਵਧੀਆ ਟੈਕਨੀਕਲ ਮਿਲੂਗਾ ਤੁਹਾਨੂੰ ਕਸਟੂਡੀਆ ਦਾ।
ਠੀਕ ਹੈ।
ਪੱਕੇ ਬਿੱਲ ਤੇ ਮਾਲ ਦੇਵਾਂਗੇ, ਜਿੱਥੇ ਮਰਜ਼ੀ ਡਿਲੀਵਰੀ ਕਰਾ ਲਓ, ਆਲ ਪੰਜਾਬ ਫ੍ਰੀ ਡਿਲੀਵਰੀ ਹੈਗੀ।
ਤੇ ਪਦਾਨ?
ਕਾਸਟ ਮੰਨ ਕੇ ਚਲੋ ਸਿਰਫ 150 ਰੁਪਿਆ ਕਿੱਲਾ ਹੀ ਖਰਚਾ ਪੈਣਾ ਹੈਗਾ ਕਸਟੂਡੀਆ ਦਾ ਤੁਹਾਨੂੰ।
ਠੀਕ ਹੈ।
ਹਾਂ।
ਤੇ ਜੇ ਗੱਲ ਕਰੀਏ ਪਦਾਨ ਦੀ ਤਾਂ ਪਦਾਨ ਬਹੁਤ ਸਾਰੇ ਜ਼ਿਮੀਂਦਾਰ ਪਾ ਰਹੇ ਨੇ। ਆਪਣੇ ਲਈ ਗਰੰਟੀ ਵਾਲੀ ਪਦਾਨ ਜਿਹਦੀ ਆਪਾਂ ਹਿੱਕ ਠੋਕ ਕੇ ਕਹਿ ਸਕੀਏ ਵੀ 25-30 ਦਿਨਾਂ ਦਾ ਰਿਜ਼ਲਟ ਹੈਗਾ।
ਵੀਰੇ, ਜਿਹੜੀ ਪਦਾਨ ਦੀ ਆਪਾਂ ਗਾਰੰਟੀ ਲੈਂਦੇ ਆ ਵੀ ਆਪਾਂ ਗਾਰੰਟੀ ਲੈ ਸਕੀਏ, ਮੰਨ ਕੇ ਚੱਲੋ ਪਦਾਨ ਆਪਣੇ ਲਵੇ 80 ਰੁਪਏ ਕਿਲੋ ਤੋਂ ਸਟਾਰਟ ਹੈਗੀ।
ਠੀਕ ਹੈ, ਪੂਰੀ ਵਧੀਆ।
ਹਾਂ, ਪੂਰੀ ਵਧੀਆ ਗਾਰੰਟੀ ਵਾਲੀ ਪੱਕੇ ਬਿੱਲ ਤੇ। ਜਿਹੜੇ ਵੀ ਜ਼ਿਮੀਂਦਾਰ ਸਾਤੋਂ ਮੰਨ ਕੇ ਚੱਲੋ ਪਦਾਨ ਮੰਗਾਉਣਾ ਚਾਹੁੰਦੇ ਨੇ, ਸਾਡੇ ਨਾਲ ਜਦੋਂ ਮਰਜ਼ੀ।
ਜਿਹੜੀ ਆਪਾਂ 80 ਰੁਪਏ ਕਿਲੋ ਦੇਵਾਂਗੇ ਉਹਦੇ ਆਪਾਂ ਬਿੱਲ ਤੇ ਲਿਖ ਕੇ ਗਾਰੰਟੀ।
ਹਾਂ, ਬਿੱਲ ਤੇ ਲਿਖ ਕੇ ਪੱਕਾ ਬਿੱਲ ਵੀਰੇ, GST ਵਾਲਾ ਬਿੱਲ ਮਿਲੂਗਾ।
ਠੀਕ। ਠੀਕ ਆ।
ਜਿੱਥੋਂ ਮਰਜ਼ੀ ਸਾਨੂੰ ਆਰਡਰ ਲਗਾ ਸਕਦੇ ਨੇ, ਡਿਲੀਵਰੀ ਫ੍ਰੀ ਹੋਊਗੀ ਪੂਰੇ ਪੰਜਾਬ ਦੇ ਵਿੱਚ।
ਤੇ ਫਟੇਰਾ ਦਾ ਕੀ ਰੇਟ ਆ ਬਾਈ?
ਪਟੇਰਾ ਵੀਰੇ 250 ਰੁਪਏ ਕਿੱਲੇ ਦਾ ਖਰਚਾ, ਕੁੱਲ ਹੀ ਖਰਚਾ 250 ਰੁਪਏ, ਤੇ ਰਿਜ਼ਲਟ ਦੀ ਪੂਰੀ ਤਸੱਲੀ ਹੋਊਗੀ, ਪੱਕੇ ਬਿੱਲਾਂ ਤੇ ਮਾਲ ਹੋਊਗਾ ਫਟੇਰਾ ਦਾ ਆਪਣੇ ਲਵੇ।
ਠੀਕ ਹੈ। ਠੀਕ ਆ। ਤੇ ਐਮਾਮੈਕਟਨ ਵੈਂਜੂਏਟ ਸੁੰਡੀ ਵਾਸਤੇ ਕਾਫੀ ਮਸ਼ਹੂਰ ਟੈਕਨੀਕਲ ਹੈ, ਕੰਮ ਵੀ ਬਹੁਤ ਵਧੀਆ ਕਰਦਾ।
ਐਮਾਮੈਕਟਨ ਬੈਂਜੋਏਟ ਵੀਰੇ ਆਪਣੇ ਲਵੇ ਆਪਣਾ ਜਿਹੜਾ ਗਾਦਰ ਨੇ ਨਾਂ ਤੇ ਆਉਂਦੀ ਹੈਗੀ।
ਠੀਕ ਹੈ।
ਗਾਦਰ ਦੇ ਨਾਂ ਤੇ ਆਉਂਦੀ ਆ ਵੀ ਐ ਮੰਨ ਕੇ ਚਲੋ ਇਹ ਐਕਸਟਰਾ ਟੈਕਨੀਕਲ ਹੋਣ ਦੇ ਬਾਵਜੂਦ ਇਹਦਾ ਰਿਜ਼ਲਟ ਮੰਨ ਕੇ ਚੱਲੋ 10 ਕਿੱਲਿਆਂ ਦੇ ਉੱਤੇ ਇਹ 3000 ਰੁਪਏ ਦਾ ਲੀਟਰ ਹੈ ਗਾਦਰ ਦਾ।
ਹੂੰ ਹੂੰ ਠੀਕ ਹੈ।
ਹਾਂ, ਇਹ 100 ml ਕਿੱਲੇ ਦੀ ਡੋਜ਼ ਪੈਣੀ ਹੈ ਵੀਰੇ।
ਹੂੰ
ਇਹ ਮੰਨ ਕੇ ਚੱਲੋ ਵੀ ਜਿਹੜੇ ਵੀ ਜ਼ਿਮੀਂਦਾਰ ਹੁਣ ਵਰਤ ਰਹੇ ਨੇ, ਸਭ ਦੇ ਸੁੰਡੀ ਇਹਨੇ 24 ਘੰਟਿਆਂ ਦੇ ਅੰਦਰ ਅੰਦਰ ਸੁੰਡੀ ਦਾ ਖਾਤਮਾ ਕਰ ਦੇਣਾ ਹੈਗਾ ਇਹਨੇ।
ਹੂੰ ਠੀਕ ਹੈ।
20 ਤੋਂ 22 ਦਿਨ ਸੁੰਡੀ ਦਾ ਫੁੱਲ ਰਿਜ਼ਲਟ ਰਹਿਣਾ ਗਾ। ਕਿਸੇ ਵੀ ਫਾਰਮਰ ਨੂੰ ਇਹ ਨਹੀਂ ਹੈਗਾ ਵੀ ਗੋਭ ਦੀ ਸੁੰਡੀ ਨਹੀਂ ਮਰਨੀ ਹੈਗੀ, ਇਹਨੇ ਗੋਭ ਦੇ ਜਾ ਕੇ ਵੀ ਪੂਰਾ ਅਸਰ ਕਰਨਾ ਦਵਾਈ ਨੇ।
ਹੂੰ ਠੀਕ ਹੈ।
ਹਾਂ, 125 ਲੀਟਰ ਤੋਂ 150 ਲੀਟਰ ਕਿੱਲੇ ਦਾ ਪਾਣੀ ਲਾਵੇ ਹਰੇਕ ਫਾਰਮਰ ਨੂੰ, ਮੈਂ ਰਾਏ ਦੇਣੀ ਚਾਹੁੰਦਾ ਗਾ।
ਠੀਕ ਹੈ।
ਹਾਂ,
ਤੇ ਜਿਹੜੀ ਆਪਣੀ ਬਾਕੀ ਅਕਟਾਰਾ ਆ ਗਈ 25% ਤੇ 30%।
ਅਕਟਾਰਾ ਆ ਗਈ ਵੀਰੇ, ਉਹ ਮੰਨ ਕੇ ਚਲੋ 700 ਰੁਪਏ ਕਿੱਲੋ ਹੈਗੀ, ਸਿਰਫ 70 ਕੁ ਰੁਪਏ ਕਿੱਲੇ ਦਾ ਖਰਚਾ ਅਕਟਾਰਾ ਦਾ ਹੈਗਾ ਕੁੱਲ ਹੀ ਮਿਲਾ ਕੇ।
ਹੂੰ ਤੇ ਤੇਲੇ ਵਾਲਾ ਟੌਪ ਦਾ ਚੈਸ ਵਾਲਾ ਟੈਕਨੀਕਲ ਕੀ ਰੇਟ ਤੋਂ ਸਟਾਰਟ?
ਚੈਸ ਵਾਲਾ ਟੈਕਨੀਕਲ ਮੰਨ ਕੇ ਚੱਲੋ ਵੀਰੇ ਆਪਣੇ ਲਵੇ ਮੰਨ ਕੇ ਚੱਲੋ ਵੀ ਚੈਸ ਵਾਲਾ ਟੈਕਨੀਕਲ 1500 ਰੁਪਏ ਤੋਂ ਸਟਾਰਟ ਹੋ ਜਾਂਦਾ ਹੈਗਾ, 150 ਰੁਪਏ ਕਿੱਲਾ ਦਾ ਖਰਚਾ ਮਿਲੂਗਾ ਤੁਹਾਨੂੰ ਸਾਰਾ ਹੀ
1500 ਰੁਪਏ ਕਿਲੋ।
ਕਿਲੋ ਦੇ ਵਿੱਚ ਜੀ।
ਠੀਕ ਹੈ, ਵੀ 100 150 ਰੁਪਏ ਕਿਲੋ।
ਮੰਨ ਕੇ ਚਲੋ ਹਾਂ 150 ਰੁਪਏ ਕਿੱਲੇ ਦਾ ਖਰਚਾ ਸਾਰਾ ਹੀ, 1500 ਰੁਪਏ ਕਿੱਲੋ ਦਾ ਖਰਚਾ ਜਿਵੇਂ ਕਹਦੀ।
ਠੀਕ ਆ। ਤੇ ਐਮੀ ਸਟਾਰ ਜਿਹੜਾ ਫੰਗੀਸਾਈਡ ਆ ਬਾਈ, ਉਹ ਵੀ ਬਹੁਤ ਜ਼ਿਆਦਾ ਮਸ਼ਹੂਰ ਆ, ਉਹਤੇ ਯਕੀਨ
ਹਾਂ, ਜਿਵੇਂ ਐਮੀ ਸਟਾਰ ਦਾ ਟੈਕਨੀਕਲ ਹੈ ਵੀਰੇ ਆਪਣੇ ਕੋਲੇ ਕੁੱਲੇ ਮੰਨ ਕੇ ਚਲੋ ਵੀ ਤੁਹਾਨੂੰ 1500 ਰੁਪਏ ਦਾ ਵਧੀਆ ਕੰਪਨੀ ਦਾ ਲੀਟਰ ਮਿਲੂਗਾ।
ਵੀ ਗਰੰਟੀ ਉਹਦੀ ਪੈਸੇ ਵਾਪਸ ਤੱਕ ਦੀ।
ਹਾਂ, ਗਾਰੰਟੀ ਹੋਊ ਵੀਰੇ ਪੱਕੇ ਬਿੱਲ ਤੇ। ਹਾਂ, ਜੇ ਨਾ ਕੰਮ ਕਰਿਆ ਤਾਂ ਪੈਸੇ ਵਾਪਸ ਮਿਲਣਗੇ ਫਾਰਮਰ ਨੂੰ।
ਠੀਕ ਹੈ।
ਹਾਂ, ਇਹ ਨਹੀਂ ਹੈਗਾ ਵੀ ਅਸੀਂ ਫਾਰਮਰ ਨੂੰ ਚੀਜ਼ ਮਾੜੀ ਦਈਏ ਵੀ ਉਹਦਾ ਰਿਜ਼ਲਟ ਨਾ ਆਵੇ, ਰਿਜ਼ਲਟ ਦੀ 101% ਗਾਰੰਟੀ ਹੋਊਗੀ।
ਹੂੰ
ਜੇ ਹਾਂ ਕਿਸੇ ਟਾਈਮ ਵੀ ਫਾਰਮਰ ਦੇ ਰਿਜ਼ਲਟ ਨਹੀਂ ਆਇਆ ਤਾਂ ਅਸੀਂ ਪੈਸੇ ਵਾਪਸ ਕਰਨ ਤੱਕ ਦੀ ਵੀ ਹਿੰਮਤ ਰੱਖ ਦਿਆਂਗੇ।
ਠੀਕ ਹੈ।
ਹਾਂ, ਅੱਜ ਤੱਕ ਵੈਸੇ ਸਾਡੇ ਨਾਲ ਕਦੇ ਹੋਇਆ ਨਹੀਂ।
ਤੇ ਹੂੰ
ਪਿਛਲੇ ਸਾਲ ਦੇ ਵਿੱਚ ਤੁਹਾਡੀ ਵੀਡੀਓ ਦਾ ਇੰਨਾ ਹੀ ਰਿਸਪੌਂਸ ਮਿਲਿਆ ਸਾਨੂੰ, ਕਦੇ ਵੀ ਸਾਡੇ ਨਾਲੋਂ ਕੋਈ ਫਾਰਮਰ ਟੁੱਟਿਆ ਨਹੀਂ, ਅੱਜ ਤੱਕ ਜੁੜ ਹੀ ਰਹੇ ਨੇ ਫਾਰਮਰ।
ਹੂੰ ਤੇ ਕੋਰਾਜਨ ਦੀ ਗੱਲ ਕਰੀਏ ਜੇ ਆਪਾਂ 150।
ਜਿਵੇਂ ਕੋਰਾਜਨ ਦੀ ਗੱਲ ਕਰੀਏ ਵੀਰੇ, ਆਪਣੇ ਲਵੇ ਨਾ ਇੱਕ ਅਗਜੋਰਾ ਕੰਪਨੀ ਦੀ ਕੋਰਾਜਨ ਆਉਂਦੀ ਹੈ।
ਹੂੰ
ਮੰਨ ਕੇ ਚਲੋ ਇੱਧਰ ਆਪਣੀ ਕੋਟਕਪੂਰੇ ਦੇ ਸਾਈਡ ਦੇ ਵਿੱਚ ਮੰਨ ਕੇ ਚਲੋ ਮੂੰਗੀ ਦੇ ਉੱਤੇ ਕੋਰਾਜਨ ਦਾ ਮੰਨ ਕੇ ਚਲੋ 18 ਤੋਂ 22 ਦਿਨ ਦਾ ਰਿਜ਼ਲਟ ਆਇਆ ਕੋਰਾਜਨ ਦਾ।
ਹੂੰ ਹੂੰ ਹੂੰ
ਜ਼ਿਮੀਂਦਾਰਾਂ ਨੇ ਸਾਤੋਂ ਮੰਨ ਕੇ ਚਲੋ 10-10 ਲੀਟਰ ਕੋਰਾਜਨ ਬੁਕਿੰਗ ਤੇ ਮੰਗਾਈ ਆ।
ਤੇ 150 ml packing ਹੈ
ਹਾਂ, 150 ml ਦੀ ਪੈਕਿੰਗ ਹੈ ਜਿਹੜੀ ਵੀਰੇ, ਉਹ ਤੁਹਾਨੂੰ ਮਿਲ ਜੂ ਮੰਨ ਕੇ ਚਲੋ 240 ਰੁਪਈਆਂ ਦੀ।
ਕਿਆ? ਤੇ FS
FS ਵੀਰੇ ਕੁੱਲੀ ਮੰਨ ਕੇ ਚਲੋ ਵੀ 400-450 ਨੂੰ ਲੀਟਰ ਹੈਗਾ, 45 ਕੁ ਰੁਪਏ ਕਿੱਲਾ ਖਰਚਾ ਦੇ ਦਾਂਗੇ ਤੁਹਾਨੂੰ ਓਨਲੀ, ਵਧੀਆ FS 30%।
ਹੂੰ ਓਨਲੀ। ਤੇ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਦਾ ਅਟੈਕ ਹੈ ਜਿਹੜਾ ਬਾਈ ਸਿੱਲੇ ਮੌਸਮ ਕਰਕੇ ਅੱਜ ਕੱਲ੍ਹ ਬਹੁਤ ਆਉਣਾ ਆਉਣ ਵਾਲੇ ਸਮੇਂ ਦੇ ਵਿੱਚ, ਉਹਦੇ ਵਾਸਤੇ ਕੋਈ ਵਧੀਆ ਟੈਕਨੀਕਲ ਵੀ ਜਿਹਦੀ ਆਪਾਂ ਕਹਿ ਸਕੀਏ ਵੀ 100% ਜ਼ਿੰਮੇਵਾਰੀ ਹੈ ਵੀ ਪੈਸੇ ਤੱਕ ਵਾਪਸ ਕਰ ਦਾਂਗੇ।
ਹਾਂਜੀ ਵੀਰੇ, ਇੱਕ ਸਿੰਜੈਂਟਾ ਕੰਪਨੀ ਦਾ ਅਬਲੀਗੋ ਆਉਂਦਾ ਹੈਗਾ, ਉਹਦੇ ਮੁਕਾਬਲੇ ਦਾ ਆਪਣੇ ਕੋਲੇ ਸਟਾਰ ਗੋਲਡ ਕੰਪਨੀ ਦਾ ਟੈਕਨੀਕਲ ਦੇ ਨਾਂ ਤੇ ਅਬਲੀਗੋ ਤਿਆਰ ਹੋਇਆ ਕੰਪਨੀ ਵੱਲੋਂ।
ਹੂੰ ਠੀਕ ਹੈ।
ਇਹ ਆਪਾਂ ਅੱਜ ਕੱਲ੍ਹ ਝੋਨੇ ਦੇ ਉੱਤੇ ਕਰਾ ਰਹੇ ਹਾਂਗੇ ਵੀਰੇ।
ਹੂੰ
ਮੰਨ ਕੇ ਚੱਲੋ ਵੀਰੇ ਇਹ 3500 ਰੁਪਏ ਦਾ ਲੀਟਰ ਹੈਗਾ, ਇਹ 100 ml dose 1 ਏਕੜ ਦੀ ਪੈਂਦੀ ਹੈਗੀ।
ਠੀਕ ਹੈ। ਹੂੰ
ਆਪਾਂ ਜਿਹੜੇ ਵੀ ਫਾਰਮਰ ਨੂੰ ਕਰਾ ਰਹੇ ਹਾਂ, ਆਪਾਂ ਫਾਰਮਰ ਨੂੰ ਪੂਰੀ ਤਸੱਲੀ ਨਾਲ ਕਰਾ ਰਹੇ ਹਾਂਗੇ।
ਠੀਕ ਹੈ।
ਮੰਨ ਕੇ ਚੱਲੋ ਇਹਦਾ 20 ਤੋਂ 25 ਦਿਨ ਦਾ ਰਿਜ਼ਲਟ ਹੈਗਾ, ਜਿੱਥੇ ਵੀ ਕਰਾਇਆ ਅੱਜ ਤੱਕ ਕਿਸੇ ਫਾਰਮਰ ਦਾ ਲਾਂਭਾ ਨਹੀਂ ਆਇਆ।
ਠੀਕ ਹੈ। ਤੇ ਸਿੰਜੈਂਟਾ ਦੇ ਬਰਾਬਰ ਹੈਗਾ ਇਹ?
ਵੀਰੇ ਸਿੰਜੈਂਟਾ ਦੇ ਜਦੋਂ ਮਰਜ਼ੀ ਬਰਾਬਰ ਪਰਾ ਲਿਓ, ਸਿੰਜੈਂਟਾ ਨੂੰ 101% ਉੱਤੋਂ ਹੋਊਗਾ, ਘੱਟ ਨਹੀਂ ਹੋਣਾ ਰਿਜ਼ਲਟ ਇਹਦਾ।
ਠੀਕ ਹੈ।
ਹਾਂ
ਤੇ ਇਸ ਤੋਂ ਬਾਅਦ ਜਿਵੇਂ ਗੱਲ ਕਰ ਲਈ ਆਪਾਂ ਅਸ਼ੀਨ 20%, ਉਹਦਾ ਕੀ ਰੇਟ ਆ ਆਪਣੇ ਕੋਲੇ?
ਵੀਰੇ, ਓਸ਼ੀਨ 20% ਲੈ ਲਓ, ਉਹਦਾ ਮੰਨ ਕੇ ਚਲੋ ਸਿਰਫ 1000 ਰੁਪਏ ਕਿਲੋ ਤੇ ਇੱਕ ਕਿੱਲੇ ਦਾ ਖਰਚਾ ਸਿਰਫ 100 ਰੁਪਏ ਕਿੱਲੇ ਦਾ ਖਰਚਾ ਓਸ਼ੀਨ ਦੇਵਾਂਗੇ।
ਹੂੰ। ਠੀਕ ਹੈ।
ਰਿਜ਼ਲਟ ਦੀ 101% ਦੀ ਗਾਰੰਟੀ ਹੋ ਤੇ ਬਿੱਲ ਪੱਕੇ ਤੇ ਮਾਲ ਦੇਵਾਂਗੇ। ਜਿੰਨਾ ਮਰਜ਼ੀ ਮਾਲ ਮੰਗਾ ਲਓ, ਜਿੱਥੇ ਮਰਜ਼ੀ ਮੰਗਾ ਲਓ, ਫ੍ਰੀ ਡਿਲੀਵਰੀ ਹੋਊਗੀ, All Punjab delivery free ਹੈਗੀ।
All India. ਠੀਕ ਹੈ।
ਵੀਰੇ ਆਪਣਾ ਮਾਲ ਹਰਿਆਣਾ, ਰਾਜਸਥਾਨ, ਸਾਰੀਆਂ ਸਟੇਟਾਂ 'ਚ ਜ਼ਿਮੀਂਦਾਰ ਆਪਣੇ ਕੋਲੋਂ ਆਪਣੇ ਕਾਊਂਟਰ ਤੇ ਆ ਕੇ ਲਿਜਾ ਰਹੇ ਨੇ, ਕੋਈ ਦਿੱਕਤ ਨਹੀਂ ਕਿਸੇ ਵੀ ਜ਼ਿਮੀਂਦਾਰ ਨੂੰ।
ਠੀਕ ਹੈ। ਤੇ ਜਿਹੜਾ ਝਟਪਟ ਵਾਲਾ ਟੈਕਨੀਕਲ ਗ੍ਰਾਮੋਸਨ ਪੈਰਾਕਿਊਟ ਵੀ ਕਹਿ ਦਿੰਦੇ ਆ, ਸਾਰਾ ਸਾਲ ਹੀ ਲੋੜ ਪੈਂਦੀ ਆ ਉਹਦੀ।
ਹਾਂ ਵੀਰੇ, ਜਿਹੜੇ ਝੱਟ ਫੱਟ ਗ੍ਰਾਮੋਕਸੋਨ ਹੈਗਾ ਦਾ ਮੰਨ ਕੇ ਚਲੋ ਲੀਟਰ ਦਾ ਰੇਟ ਹੈ ਆਪਣੇ ਕੋਲੇ 150 ਰੁਪਿਆ।
ਹੂੰ। ਠੀਕ ਹੈ।
ਜਿਹੜੇ ਜ਼ਿਮੀਂਦਾਰ ਮੰਨ ਲਓ ਵੀ ਡਿਮਾਂਡ ਕਰਦੇ ਵੀ ਸਾਨੂੰ 20 ਲੀਟਰ ਦੀ ਢੋਲੀ 'ਚ ਲੈਣੀ ਚਾਹੁੰਦੇ ਨੇਗੇ, ਉਹਨਾਂ ਵਾਸਤੇ ਸਿਰਫ ਇਹ 145 ਰੁਪਏ ਰੇਟ ਰਹਿ ਜਾਂਦਾ ਹੈਗਾ ਲੀਟਰ ਦਾ ਢੋਲੀ ਮਗਰ।
ਹੂੰ। ਠੀਕ ਹੈ।
ਵੀ ਝੱਟ ਫੱਟ ਦਾ ਕੰਮ ਦੀ ਪੂਰੀ ਗਾਰੰਟੀ ਹੋਊਗੀ।
ਹੂੰ।
ਜਦੋਂ ਇਹਦੇ ਵਿੱਚੋਂ ਲੀਟਰ ਦੇ ਵਿੱਚੋਂ ਮੰਨ ਕੇ ਚੱਲੋ ਵੀ 4 ਢੋਲੀਆਂ ਹੁੰਦੀਆਂ ਨੇਗੀਆਂ 1 ਲੀਟਰ ਦੇ ਵਿੱਚੋਂ, ਰਿਜ਼ਲਟ ਪੂਰਾ ਐਕਸੀਲੈਂਟ ਹੋਊਗਾ।
ਹੂੰ। ਤੇ ਪਦਾਨ ਆਪਣੇ ਕੋਲੇ ਜਿਵੇਂ 80 ਰੁਪਏ ਤੋਂ ਸ਼ੁਰੂ ਆ ਜਿਹੜੀ ਪਦਾਨ, ਉਹਦੀ ਆਪਾਂ ਕਿੰਨੀ ਕੁ ਗਾਰੰਟੀ ਲੈ ਸਕਦੇ ਵੀ ਕਿੰਨੇ ਦਿਨ ਰਿਜ਼ਲਟ ਪੱਕਾ?
ਹਾਂਜੀ ਵੀਰੇ। ਵੀਰੇ ਜਿਹੜੀ ਪਦਾਨ ਹੈਗੀ, ਪਦਾਨ ਦੀ ਮੰਨ ਕੇ ਚੱਲੋ ਆਪਣੀ 20 ਤੋਂ 25 ਦਿਨ ਦੀ ਗਾਰੰਟੀ ਹੋਊਗੀ।
ਹੂੰ। ਫੁੱਲ।
ਗੋਭ ਦੀ ਸੁੰਡੀ ਤੇ ਪੱਤਾ ਲਪੇਟ, ਟਿੱਡਾ ਫਿੱਡਾ ਜੋ ਵੀ ਹੋਊਗਾ, 20 ਤੋਂ 25 ਦਿਨ ਦੀ ਫੁੱਲ ਗਾਰੰਟੀ ਹੋਊ ਪਦਾਨ ਦੀ ਆਪਣੀ।
ਹੂੰ।
ਜਿਹੜੀ ਪਦਾਨ ਆਪਣੇ ਕੋਲੇ 80 ਰੁਪਏ ਕਿਲੋ ਦੇ ਵਿੱਚ ਅੱਜ ਕੱਲ੍ਹ ਆ ਰਹੀ ਹੈ ਤੇ ਜ਼ਿਮੀਂਦਾਰ ਆਲ ਪੰਜਾਬ ਦੇ ਵਿੱਚੋਂ ਆਪਾਂ ਤੋਂ ਲੈਣ ਵੀ ਆ ਰਹੇ ਨੇ ਤੇ ਡਿਲੀਵਰੀ ਆਲ ਪੰਜਾਬ ਆਪਣੀ ਫ੍ਰੀ ਵੀ ਜਾ ਰਹੀ ਹੈ, ਪਦਾਨ ਵੀ ਫੁੱਲ ਜਾ ਰਹੀ ਹੈ ਤੇ ਆਪਣੇ ਲਵੇ ਸਪਰੇਅ ਵਾਲੇ।
ਠੀਕ ਹੈ। ਤੇ ਪਦਾਨ ਜਿਵੇਂ ਹੋਰ ਆਪਣੇ ਲਵੇ ਕਿਹੜੀਆਂ ਕਿਹੜੀਆਂ ਕੰਪਨੀਆਂ ਦੀਆਂ ਮਿਲ ਜੂ?
ਵੀਰੇ ਆਪਣੇ ਲਵੇ ਪਦਾਨ ਮੰਨ ਕੇ ਚਲੋ ਇਸ ਟਾਈਮ ਜੇਜੂ ਦੀ ਪਈ ਹੈ, ਅੜਾਮਾ ਦੀ ਪਈ ਹੈਗੀ ਮੰਨ ਕੇ ਚਲੋ।
ਹੂੰ। ਅਡਾਮਾ ਟੌਪ ਦਾ ਬ੍ਰਾਂਡ ਹੈ।
ਹਾਂ, ਅਡਾਮਾ, ਪੈਰੀ ਮੋਰ ਹੋ ਗਈ ਵੀਰੇ ਆਪਣੇ ਲਵੇ। ਸਾਰੀਆਂ ਤਕਰੀਬਨ ਕੰਪਨੀਆਂ ਆਪਣੇ ਲਵੇ 15 ਕੰਪਨੀਆਂ, ਚੰਬਲ ਵਗੈਰਾ ਸਾਰੀਆਂ ਟੋਟਲ ਕੰਪਨੀਆਂ ਮੌਜੂਦ ਮਿਲਣਗੀਆਂ ਤੁਹਾਨੂੰ ਆਪਣੇ ਕਾਊਂਟਰ ਦੇ ਉੱਤੇ।
ਹੂੰ। ਜੀ।
ਹਾਂ
ਤੇ ਜਿਹੜੇ ਹੁਣ ਪਛੇਤੇ ਝੋਨੇ ਲਾਏ ਨੇ ਬਾਈ, ਜਿਵੇਂ PR 126, ਬਾਸਮਤੀਆਂ 15 9 17 18 1985 ਵਗੈਰਾ, ਉਹਦੇ ਵਿੱਚ ਆਪਾਂ ਨੂੰ ਹੁਣ ਹੁੰਦਾ ਹੀ ਆ ਵੀ ਇਹ ਲੇਟ ਬਹੁਤ ਹੋ ਗਿਆ, ਵੀ ਗਰੋਥ ਕਰਾ ਦਈਏ ਫਟਾਫਟ, ਤਾਂ ਕੀ ਪਾਈਏ ਇਹੋ ਜਿਹਾ ਵੀ ਜਿਹੜੀ ਚੀਜ਼ ਦਾ ਰਿਜ਼ਲਟ ਵੀ ਆਵੇ ਤੇ ਜੈਨੂਅਨ ਹੋਵੇ?
ਉਹਦੇ ਵਾਸਤੇ ਵੀਰੇ ਆਪਣੇ ਵਾਸਤੇ ਇੱਕ ਮੰਨ ਕੇ ਚਲੋ ਵੀ ਜ਼ਿਮੀਂਦਾਰਾਂ ਨੂੰ ਆਪਾਂ ਬਹੁਤ ਹੀ ਮੰਨ ਕੇ ਚਲੋ ਵੀ 2.5 ਕਿਲੋ ਦੀ ਪੈਕਿੰਗ ਦਾ ਪ੍ਰੋਡਕਟ ਆਉਂਦਾ ਆਪਣੇ ਲਵੇ।
ਹੂੰ।
ਇਹ ਮੰਨ ਕੇ ਚੱਲੋ ਪੇਡੇ ਦੀ ਗਰੋਥ ਵਾਸਤੇ ਤੇ ਵੀਰੇ ਇਹ ਪ੍ਰੋਡਕਟ ਇਹੋ ਜਿਹਾ ਪ੍ਰੋਡਕਟ ਆ ਵੀ ਇਹ ਝਾੜ ਤੇ ਵੀ ਕੰਮ ਕਰਦਾ ਹੈਗਾ। ਇਹ 2.5 ਕਿਲੋ ਕਿੱਲੇ ਦਾ ਪੈਂਦਾ ਹੈਗਾ।
ਠੀਕ ਹੈ। ਹੂੰ।
ਵੀ ਬਹੁਤ ਹੀ ਵਧੀਆ ਰਿਜ਼ਲਟ ਆਇਆ, ਪਹਿਲਾਂ ਜ਼ਿਮੀਂਦਾਰਾਂ ਨੇ ਵਰਤਿਆ ਵੀ ਹਾਲ ਪੰਜਾਬ ਦੇ ਵਿੱਚ ਸਾਡੀ ਡਿਲੀਵਰੀ ਕਰਦੇ ਰਹੇ ਆ ਇਹ ਪ੍ਰੋਡਕਟ ਦੀ।
ਹੂੰ।
ਵੀ ਜ਼ਿਮੀਂਦਾਰ ਮੰਨ ਕੇ ਚੱਲੋ ਵੀ ਸਾਤੋਂ ਇਹ ਪ੍ਰੋਡਕਟ ਮੰਗ ਕੇ ਲੈ ਕੇ ਜਾਂਦੇ ਨੇਗੇ।
ਠੀਕ ਹੈ।
ਉਦਾਹਰਨ ਦੇ ਤੌਰ ਤੇ ਵੀ ਜ਼ਿਮੀਂਦਾਰ ਕਹਿੰਦੇ ਵੀ ਇਹ ਪ੍ਰੋਡਕਟ ਦਾ ਰਿਜ਼ਲਟ ਬਹੁਤ ਸੋਹਣਾ ਮਿਲਿਆ ਸਾਨੂੰ, ਵੀ ਟੋਟਲੀ ਮੰਨ ਕੇ ਚੱਲੋ ਵੀ 500 ਰੁਪਏ ਕਿੱਲੇ ਦਾ ਖਰਚਾ ਆ ਰਿਹਾ ਹੈਗਾ ਇਹਦਾ ਪ੍ਰੋਡਕਟ ਦਾ ਓਨਲੀ।
ਹੂੰ। ਓਨਲੀ। ਠੀਕ ਹੈ।
ਹਾਂ
ਤੇ ਇਸ ਤੋਂ ਬਿਨਾਂ ਜਿਵੇਂ ਕੋਈ ਹੋਰ ਮੈਸੇਜ ਆਪਾਂ ਕਿਸਾਨਾਂ ਨੂੰ ਦੇਣਾ ਚਾਹੀਏ?
ਵੀਰੇ, ਆਪਾਂ ਕਿਸਾਨਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਸਾਨੂੰ ਇੱਕ ਵਾਰ ਜ਼ਰੂਰ ਮੌਕਾ ਦਿਓ ਤੇ ਸਾਡੇ ਰਿਜ਼ਲਟ ਦੀ ਕੰਮ ਨੇਗੇ, ਰਿਜ਼ਲਟ ਦੀ ਅਸੀਂ ਕੰਮ ਕਰਦੇ ਰਹਾਂਗੇ।
ਹੂੰ। ਹੂੰ।
ਤੇ ਜੋ ਵੀ ਕਿਸਾਨ ਦਾ ਮੰਨ ਲਓ ਅੱਜ ਦੇ ਟਾਈਮ ਦੇ ਵਿੱਚ ਚੱਲ ਰਹੀ ਆ, ਹੁਣ ਸਪਰੇਅ ਚੱਲ ਰਹੀ ਆ, ਜੋ ਵੀ ਕਿਸਾਨ ਵੀ ਸਪਰੇਅ ਕਰਨਾ ਚਾਹੁੰਦਾ ਜਾਂ ਪਦਾਨ ਪਾਉਣਾ ਚਾਹੁੰਦਾ, ਸਾਡੇ ਨਾਲ ਇੱਕ ਵਾਰ ਸੰਪਰਕ ਜ਼ਰੂਰ ਕਰਨ।
ਠੀਕ ਹੈ।
ਤੇ ਡਿਲੀਵਰੀ ਸਾਡੀ ਆਲ ਪੰਜਾਬ ਫ੍ਰੀ ਹੋਊਗੀ।
ਤੇ ਰਿਜ਼ਲਟ ਦੀ ਕਿੰਨੀ ਕੁ ਗਾਰੰਟੀ ਆ?
ਵੀਰੇ ਰਿਜ਼ਲਟ ਦੀ ਆਪਣੀ 101% ਦੀ ਫੁੱਲ ਗਾਰੰਟੀ ਹੈਗੀ। ਪੱਕੇ ਬਿੱਲਾਂ ਤੇ ਮਾਲ ਦੇਵਾਂਗੇ, ਜਿੱਥੇ ਮਰਜ਼ੀ ਮਾਲ ਮੰਗਾ ਲਓ, ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਹੈ ਬਿਲਕੁਲ।
ਠੀਕ ਆ। ਤੇ ਜੇ ਆਪਾਂ ਐਡਰੈਸ ਦੀ ਗੱਲ ਕਰੀਏ ਤਾਂ ਕਿੱਥੇ ਜੇ ਰਹਿ ਜਾਂਦਾ ਇਹ ਆਪਣਾ?
ਹਾਂ ਵੀਰੇ, ਐਡਰੈਸ ਦੀ ਗੱਲ ਕਰੀਏ ਤਾਂ ਇਹ ਬਠਿੰਡਾ ਚੰਡੀਗੜ੍ਹ ਰੋਡ ਤੋਂ ਮੰਨ ਕੇ ਚੱਲੋ ਵੀ ਹਾਂ, ਸੈਣਾ ਭਦੌੜ
ਜਿਹੜਾ ਸੈਣਾ ਭਦੌੜ ਰੋਡ ਨੂੰ ਲਿੰਕ ਕਰਦੀ ਆ ਸੜਕ, ਲਿੰਕ ਰੋਡ ਦੇ ਉੱਤੇ ਇਨ ਬਿਟਵੀਨ ਜੇ ਵਿਚਾਲੇ ਜੇ ਦੁਕਾਨ ਹੈ ਬਾਈ ਉਹਨਾਂ ਦੀ।
ਲਿੰਕ ਰੋਡ ਦੇ
ਬਾਕੀ ਲੋਕੇਸ਼ਨ ਤੁਹਾਨੂੰ ਭੇਜ ਦਿਆ ਕਰਨਗੇ ਇਹ WhatsApp ਤੇ, ਤੇ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦਾਂਗੇ, ਉਹ ਤੇ ਤੁਸੀਂ ਟੈਪ ਆਊਟ ਕਰਕੇ ਨੰਬਰ ਲਾ ਕੇ ਬਾਈ ਉਹਨਾਂ ਕੋਲੇ ਪਹੁੰਚੋ, ਇੱਕ ਵਾਰੀ ਮੌਕਾ ਦਿਓ।
ਠੀਕ ਹੈ। ਹਾਂ,
ਤੇ ਰਿਜ਼ਲਟ ਦੀ ਇੰਨੀ ਕੁ ਗਾਰੰਟੀ ਲੈਂਦਾ ਬਾਈ, ਕਹਿੰਦਾ ਜਿਵੇਂ ਪਦਾਨ ਦਾ ਰੇਟ ਦਿੱਤਾ 80, ਤਾਂ 80 ਰੁਪਏ ਵਾਲੀ ਪਦਾਨ ਦੇ ਵੀ ਪੈਸੇ ਵਾਪਸ ਕਰਨ ਦੀ।
ਪੈਸੇ ਵਾਪਸ ਕਰਾਂਗੇ ਵੀਰੇ, ਰਿਜ਼ਲਟ ਹੀ ਆਊਗਾ ਵੀਰੇ 101%, ਪੈਸਿਆਂ ਦੀ ਨੌਬਤ ਹੀ ਨਹੀਂ ਆਉਣੀ ਆਪਣੇ ਲਵੇ।
ਠੀਕ ਆ ਵੀ ਇਹ ਗੱਲ ਪਿਛਲੀ ਵੀਡੀਓ ਦੇ ਵਿੱਚ ਵੀ ਇਹਨਾਂ ਨੇ ਕਹੀ ਸੀ ਵੈਸੇ ਕਿ, ਪਰ ਲੋੜ ਨਹੀਂ ਪਈ ਪੈਸੇ ਮੋੜਨ ਦੀ ਫੇਰ।
ਪਿਛਲੀ ਵੀਡੀਓ ਦੇ ਵਿੱਚ ਜਿਹੜੇ ਜ਼ਿਮੀਂਦਾਰ ਆਪਣੇ ਨਾਲ ਨਹੀਂ ਮੋੜਨ ਦੀ ਵੀਰੇ ਲੋੜ ਹੀ ਨਹੀਂ ਪਈ, ਆਪਾਂ ਨੇ ਕੰਮ ਹੀ ਰਿਜ਼ਲਟ ਤੇ ਕਰਿਆ ਵੀਰੇ ਆਪਣਾ, ਜਦੋਂ ਮੋੜਨ ਦਾ ਕੰਮ ਹੀ ਕੀ ਹੈਗਾ।
ਠੀਕ ਆ ਵੀ ਮਕਸਦ ਹੀ ਇਹਨਾਂ ਦਾ ਇਹ ਆ ਵੀ ਰਿਜ਼ਲਟ ਦੇ ਕੇ ਕਸਟਮਰ ਨੂੰ ਜੋੜਨਾ, ਤਾਂ ਕਰਕੇ ਮੌੜ ਮਕਸੂਥੇ ਪਿੰਡ ਬਾਈ ਹੋਰਾਂ ਦੀ ਦੁਕਾਨ ਹੈ, ਪਿੰਡ ਨਹੀਂ ਹੈਗੀ, ਪਿੰਡ ਦੇ ਵਿੱਚ ਲਿੰਕ ਰੋਡ ਦੇ ਉੱਤੇ ਆ।
ਬੈਸਟ ਹੋਵੇ।
ਤੁਸੀਂ ਨੰਬਰਾਂ ਤੇ ਸੰਪਰਕ ਕਰਕੇ ਇਹਨਾਂ ਕੋਲੇ ਪਹੁੰਚੋ, ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਧੰਨਵਾਦ ਜੀ, ਬਹੁਤ ਬਹੁਤ thank you, ਜੁੜੇ ਰਹੋ।